ਹਲੋ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਅੱਜ ਅਸੀਂ ਬਣਾਉਣ ਲੱਗੇ ਹਾਂ ਭੜਥਾ। ਠੀਕ ਹੈ ਜੀ, ਤੇ ਇੱਥੇ ਆਪਾਂ ਕਿਲੋ ਭੜਥਾ ਲੈ ਲਿਆ ਬੈਂਗਣ। ਠੀਕ ਹੈ ਜੀ, ਇਹਨੂੰ ਆਪਾਂ ਪਹਿਲਾਂ ਭੁੰਨ ਲਵਾਂਗੇ ਗੈਸ ਤੇ। ਠੀਕ ਹੈ, ਤਾਂ ਆਪਾਂ ਪਹਿਲਾਂ ਗੈਸ ਤੇ ਇਸ ਤਰ੍ਹਾਂ ਭੁੰਨ ਲਾਂਗੇ। ਲਓ ਜੀ, ਇੱਕ ਬੈਂਗਣ ਨੂੰ ਭੁੰਨ ਕੇ ਰੱਖ ਲਿਆ ਕਿਉਂਕਿ ਤਿੰਨੇ ਨਹੀਂ ਰੱਖੇ ਜਾਣ ਡੇ, ਤੇ ਇਹਦੇ ਉੱਪਰ ਮੈਂ ਰੱਖ ਦਿੱਤਾ ਚਿਮਟਾ ਜਿੰਨਾ ਹੀ ਪਰੌਂਠੀਆਂ ਸੇਕਦੇ ਆ। ਤੇ ਮੈਂ ਕਿਹਾ ਚਲੋ ਇਹਦੇ ਵੈਸੇ ਟਿਕਣ ਨਹੀਂ ਡੇ ਹੈਗੇ, ਤੇ ਉਹ ਉਹਦੇ ਉੱਪਰ ਰੱਖ ਕੇ ਤੇ ਮੈਂ ਕਿਹਾ ਚਲੋ ਛੇਤੀ ਭੁੰਨ ਜਾਣਗੇ। ਉਹਦੇ ਉੱਪਰ ਨਾ ਆਰਾਮ ਨਾਲ ਰੱਖੇ ਗਏ ਸੀ। ਠੀਕ ਹੈ, ਤੇ ਇੱਕ ਮੈਂ ਰੱਖ ਕੇ ਭੁੰਨ ਕੇ ਰੱਖ ਲਿਆ। ਜਿੱਥੇ ਆਪਾਂ ਲੈ ਲਏ ਪਿਆਜ਼, ਪੰਜ ਪਿਆਜ਼, ਚਾਰ ਆਪਾਂ ਟਮਾਟਰ, ਹਰੀਆਂ ਮਿਰਚਾਂ। ਠੀਕ ਹੈ ਜੀ, ਜਿੰਦਰ ਆਪਣਾ ਬੈਂਗਣ ਭੁੱਜਣੇ ਆ ਤੇ ਉਨੀ ਦੇਰ ਆਪਾਂ ਲਾਗੇ ਆਪਣਾ ਪਿਆਜ਼ ਚੀਰ ਲਾਂਗੇ, ਟਮਾਟਰ ਚੀਰ ਲੈਂਦੇ ਹਾਂ। ਠੀਕ ਹੈ ਜੀ, ਲਓ ਜੀ, ਸਮਾਨ ਆਪਣਾ ਸਾਰਾ ਰੈਡੀ ਹੋ ਗਿਆ। ਠੀਕ ਹੈ, ਮਿਰਚਾਂ ਵੀ ਆਪਾਂ ਚੀਰ ਕੇ ਰੱਖ ਲਈਆਂ, ਟਮਾਟਰ ਵੀ, ਪਿਆਜ਼ ਵੀ ਅਤੇ ਭੜਥਾ ਵੀ ਆਪਣਾ ਰੈਡੀ ਹੋ ਗਿਆ। ਆਪਾਂ ਸਾਰਾ ਛਿੱਲ ਕੇ ਚੰਗੀ ਤਰ੍ਹਾਂ ਮੈਸ਼ ਕਰ ਲਿਆ ਉਹਨੂੰ। ਠੀਕ ਹੈ ਜੀ, ਅਤੇ ਹੁਣ ਆਪਾਂ ਕਰਨੇ ਆ ਤੜਕਾ ਲਾਉਂਦੇ ਹਾਂ। ਠੀਕ ਹੈ ਜੀ, ਲਓ ਜੀ, ਟਮਾਟਰ ਵੀ ਆਪਾਂ ਇੱਥੇ ਚੀਰ ਲਏ ਆ, ਸਾਰਾ ਸਮਾਨ ਆਪਾਂ ਰੈਡੀ ਕਰ ਲਿਆ। ਬਸ ਹੁਣ ਪਿਆਜ਼ ਭੁੰਨਨੇ ਆ। ਠੀਕ ਹੈ ਜੀ, ਇਹਦੇ ਵਿੱਚ ਥੋੜ੍ਹੇ ਟਮਾਟਰ ਤੁਹਾਨੂੰ ਪਤਾ ਜ਼ਿਆਦਾ ਪੈਂਦੇ ਆ ਅਤੇ ਬਾਕੀ ਪਿਆਜ਼ ਵੀ ਥੋੜ੍ਹੇ ਵੱਧ ਹੀ ਚਾਹੀਦੇ ਹੁੰਦੇ ਇਹਦੇ ਵਿੱਚ। ਬਾਕੀ ਹਰ ਇੱਕ ਦੇ ਆਪੋ ਆਪਣਾ ਟੇਸਟ ਆ। ਹਜੇ ਇੱਥੇ ਆਪਾਂ ਪਾ ਲਿਆ ਥੋੜ੍ਹਾ ਜਿਹਾ ਤੇਲ। ਠੀਕ ਹੈ ਜੀ, ਅਤੇ ਹੁਣ ਮੈਂ ਪਾਵਾਂਗੀ ਥੋੜ੍ਹਾ ਜਿਹਾ ਵਿੱਚ ਜੀਰਾ। ਲਓ, ਜੀਰਾ ਵੀ ਆਪਣਾ ਭੁੱਜ ਚੱਲਿਆ। ਅਤੇ ਨਾਲ ਆਪਾਂ ਪਾਤਾ ਥੋੜ੍ਹਾ ਸੁੱਕਾ ਧਨੀਆ, ਕਿ ਜਿਹਦਾ ਬਹੁਤ ਵਧੀਆ ਟੇਸਟ ਆਉਂਦਾ ਏ। ਉਹ ਹੱਥ ਨਾਲ ਥੋੜ੍ਹਾ ਜਿਹਾ ਮੈਂ ਕਰਕੇ ਅਤੇ ਪਾ ਦਿੱਤਾ ਵਿੱਚ। ਠੀਕ ਹੈ, ਅਤੇ ਨਾਲ ਆਪਾਂ ਪਾ ਦਾਂਗੇ ਪਿਆਜ਼। ਠੀਕ ਹੈ ਜੀ, ਲਓ ਜੀ, ਪਿਆਜ਼ ਆਪਾਂ ਹੁਣ ਚੰਗੀ ਤਰ੍ਹਾਂ ਬਰਾਊਨ ਕਰ ਲਾਂਗੇ। ਸਮਾਨ ਆਪਣਾ ਸਾਰਾ ਰੈਡੀ ਆ ਅਤੇ ਭੜਥਾ ਤੁਹਾਨੂੰ ਪਤਾ ਤਕਰੀਬਨ ਸਭ ਨੂੰ ਪਸੰਦ ਹੁੰਦਾ ਏ ਅਤੇ ਬੱਚਿਆਂ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆ। ਉੱਦਾਂ ਵੈਸੇ ਆਲੂ ਬੀਂਗਣ ਬਣਾਈਏ ਨਾ ਤਾਂ ਉਹ ਬੱਚੇ ਨਾ ਸ ਖਾਣੇ ਨਹੀਂ ਹੁੰਦੇ ਸਹੀ ਤਰ੍ਹਾਂ, ਭੜਥਾ ਖਾ ਲੈਂਦੇ ਖੁਸ਼ ਹੋ ਕੇ। ਠੀਕ ਹੈ ਜੀ, ਅਤੇ ਭੜਥਾ ਚਲੋ ਬਣਿਆ ਹੋਇਆ, ਬੱਚੇ ਰੋਟੀ 'ਚ ਖਾ ਲੈਂਦੇ ਚੰਗੀ ਤਰ੍ਹਾਂ, ਬੱਚੇ ਖੁਸ਼ ਸਾਰੇ ਖੁਸ਼। ਠੀਕ ਹੈ ਜੀ, ਲਓ ਜੀ, ਹਰੀਆਂ ਮਿਰਚਾਂ ਵੀ ਆਪਾਂ ਨਾਲ ਪਾਤੀਆਂ ਅਤੇ ਹਰੀ ਮਿਰਚਾਂ ਜਿਹੜੇ ਨਾਲ ਹੀ ਆਪਣੀ ਭੁੱਜ ਜਾਣਗੀਆਂ, ਕਿਉਂਕਿ ਹੁਣ ਸਬਜ਼ੀ ਚਲੋ ਰੈਡੀ ਆ, ਬੈਂਗਣ ਵੀ ਪਹਿਲਾਂ ਭੁੱਜੇ, ਉਹਨਾਂ ਨੂੰ ਜ਼ਿਆਦਾ ਆਪਾਂ ਨਹੀਂ ਹੁਣ ਕਰਨਾ ਹੈਗਾ, ਮਿਰਚ ਵੀ ਨਾਲ ਹੀ ਆਪਣੀ ਭੁੱਜਣਗੀਆਂ। ਠੀਕ ਹੈ ਜੀ, ਬਾਕੀ ਹਰ ਇੱਕ ਦਾ ਆਪੋ ਆਪਣਾ ਤਰੀਕਾ ਬਣਾਉਣ ਦਾ ਹੁੰਦਾ ਏ। ਅਤੇ ਲੋਕੀ ਕਈ ਵਿੱਚ ਲਸਣ ਵੀ ਪਾਉਂਦੇ ਆ, ਪਰ ਮੈਂ ਨਹੀਂ ਪਾਇਆ ਹੈਗਾ। ਮੈਂ ਪਿਆਜ਼ ਅਤੇ ਥੋੜ੍ਹਾ ਜਿਹਾ ਅਦਰਕ ਪਾਇਆ ਵਿੱਚ ਬਸ, ਹੋਰ ਕੁਛ ਨਹੀਂ ਪਾਇਆ ਹੈਗਾ। ਠੀਕ ਹੈ ਜੀ। ਲਓ ਜੀ, ਪਿਆਜ਼ ਵੀ ਆਪਣੇ ਬਰਾਊਨ ਹੋ ਚੱਲੇ ਆ। ਠੀਕ ਹੈ ਜੀ। ਅਤੇ ਇੱਥੇ ਆਪਾਂ ਪਾਵਾਂਗੇ ਹੁਣ ਲੂਣ ਮਿਰਚ। ਮਿਰਚਾਂ ਤੇ ਪਾਤੀਆਂ ਆਪਾਂ, ਲੂਣ ਅਤੇ ਹਲਦੀ ਮੈਂ ਪਾਵਾਂਗੀ। ਠੀਕ ਹੈ ਜੀ। ਕਿ ਜੇ ਲੂਣ ਨਾਲ ਇਹ ਟਮਾਟਰ ਜਲਦੀ ਗਲ ਜਾਂਦੇ ਆ। ਥੋੜ੍ਹੀ ਜਿਹੀ ਪਾਤੀ ਆਪਾਂ ਰੰਗ ਵਾਲੀ ਮਿਰਚ ਅਤੇ ਨਾਲ ਹੀ ਆਪਾਂ ਪਾਵਾਂਗੇ ਹਲਦੀ। ਠੀਕ ਹੈ ਜੀ। ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਕੇ ਫਿਰ ਪਾ ਦਾਂਗੇ ਆਪਾਂ ਵਿੱਚ ਟਮਾਟਰ। ਇਹਦੇ ਵਿੱਚ ਆਪਾਂ ਮਟਰ ਵੀ ਪਾ ਸਕਦੇ ਹਾਂ, ਪਰ ਮੈਂ ਮਟਰ ਨਹੀਂ ਪਾਏ ਹੈਗੇ ਕਿਉਂਕਿ ਸਾੜੇ ਨਹੀਂ ਪਸੰਦ ਕਰਦੇ ਵਿੱਚ ਮਟਰ, ਜਿਸ ਕਰਕੇ ਮੈਂ ਨਹੀਂ ਪਾਏ ਹੈਗੇ। ਅਤੇ ਮੈਂ ਕਿਹਾ ਚਲੋ ਰਹਿਣ ਦਿੰਦੇ ਹਾਂ ਫਿਰ, ਕੀ ਬਣਾਉਣ ਦਾ ਕੀ ਫਾਇਦਾ ਜੇ ਕੋਈ ਨਾ ਕਿਸੇ ਨੇ ਖੁਸ਼ ਹੋ ਖਾਧੀ ਤੇ। ਅਤੇ ਲਓ ਜੀ, ਆਪਣਾ ਹਲਦੀ ਵੀ ਸਭ ਕੁਛ ਭੁੱਜ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਪਾ ਦਾਂਗੇ ਵਿੱਚ ਟਮਾਟਰ ਅਤੇ ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਹੁਣ, ਜਿਹੜੇ ਆਪਣੇ ਗਲ ਜਾਣ ਵਿੱਚ। ਲਓ ਜੀ, ਪਿਆਜ਼ ਵੀ ਆਪਾਂ ਟਮਾਟਰ ਆਪਾਂ ਚੰਗੀ ਤਰ੍ਹਾਂ ਹੁਣ ਭੁੰਨ ਲਾਂਗੇ। ਠੀਕ ਹੈ ਜੀ। ਭੜਥੇ ਨੂੰ ਸਿਰਫ ਇੱਕ ਪਹਿਲਾਂ ਹੀ ਸਮਾਨ ਤਿਆਰ ਕਰਨ ਦਾ ਟਾਈਮ ਲੱਗਦਾ, ਬਾਅਦ ਵਿੱਚ ਚਲੋ ਇੰਨਾ ਟਾਈਮ ਨਹੀਂ ਲੱਗਦਾ ਹੈਗਾ, ਕਿਉਂਕਿ ਸਭ ਕੁਛ ਰੈਡੀ ਹੁੰਦਾ ਏ। ਭੜਥਾ ਵੀ ਪਹਿਲਾਂ ਚੰਗੀ ਤਰ੍ਹਾਂ ਥੋੜ੍ਹਾ ਭੁੰਨ ਲੈਂਦੇ ਹਾਂ, ਪਹਿਲਾਂ ਹੀ ਗਲ ਜਾਂਦਾ ਸਭ ਕੁਛ ਹੀ, ਇਸ ਕਰਕੇ ਬਾਅਦ ਵਿੱਚ ਇੰਨਾ ਟਾਈਮ ਨਹੀਂ ਲੱਗਦਾ ਹੈਗਾ। ਲਓ ਜੀ, ਟਮਾਟਰ ਆਪਾਂ ਚੰਗੀ ਤਰ੍ਹਾਂ ਕਰਕੇ ਅਤੇ ਫਿਰ ਆਪਾਂ ਪਾ ਦਾਂਗੇ ਵਿੱਚ ਬੈਂਗਣ ਵੀ। ਬੈਂਗਣ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਿਆ ਵਾ। ਤੇ ਪਿਆਜ਼ ਵੀ ਆਪਣਾ ਗਲ ਗਿਆ ਵਿੱਚ। ਲਓ ਜੀ, ਹੁਣ ਆਪਾਂ ਪਾ ਦਾਂਗੇ ਵਿੱਚ ਆਪਾਂ ਬੈਂਗਣ ਵੀ। ਤੇ ਮਸਾਲਾ ਆਪਣਾ ਬਿਲਕੁਲ ਰੈਡੀ ਰੈਡੀ ਹੋ ਗਿਆ ਹੁਣ। ਅੱਜ ਮਸਾਲਾ ਆਪਣਾ ਬਹੁਤ ਵਧੀਆ ਤਿਆਰ ਹੋ ਗਿਆ, ਰੰਗ ਵੀ ਬਹੁਤ ਵਧੀਆ ਆ ਗਿਆ, ਤੇਲ ਛੱਡ ਦਿੱਤਾ ਮਸਾਲੇ ਨੇ ਹੁਣ। ਠੀਕ ਹੈ ਜੀ। ਲਓ ਜੀ, ਇੱਥੇ ਪਾ ਦਾਂਗੇ ਨਾਲ ਹੀ ਆਪਾਂ ਬੈਂਗਣ ਵੀ, ਕਿਉਂਕਿ ਮਸਾਲਾ ਆਪਣਾ ਬਿਲਕੁਲ ਰੈਡੀ ਹੋ ਗਿਆ ਹੈ।
ਹੁਣ ਚੰਗੀ ਤਰ੍ਹਾਂ ਆਪਾਂ ਨਾ ਮਿਕਸ ਕਰ ਲਾਂਗੇ ਹੁਣ। ਤੇ ਬਾਅਦ ਵਿੱਚ ਪਾਵਾਂਗੇ ਜਿਸ ਮੇਥੀ ਸੁੱਕੀ, ਕਿਉਂਕਿ ਪਹਿਲਾਂ ਮੈਂ ਨਹੀਂ ਪਾਈ ਹੈਗੀ, ਮੈਂ ਬਾਅਦ ਵਿੱਚ ਪਾਵਾਂਗੀ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਤੇ ਮਿਕਸ ਕਰਕੇ ਇਹਨੂੰ ਨਾ ਦੋ ਕੁ ਮਿੰਟ ਆਪਾਂ ਢੱਕ ਕੇ ਰੱਖਾਂਗੇ, ਜਿਹੜਾ ਗਾ ਆਪਣਾ ਚੰਗੀ ਤਰ੍ਹਾਂ ਲੂਣ ਮਿਰਚ ਵਗੈਰਾ ਮਿਕਸ, ਸਭ ਕੁਛ ਚੰਗੀ ਤਰ੍ਹਾਂ ਮਿਕਸ ਹੋ ਜਾਏ। ਠੀਕ ਹੈ ਜੀ। ਇੱਥੇ ਆਪਾਂ ਪਾਤੀ ਹੈ ਸੁੱਕੀ ਮੇਥੀ ਵੀ। ਠੀਕ ਹੈ। ਉਹ ਇੱਥੇ ਨਾ ਧਨੀਆ ਮੇਰੇ ਕੋਲ ਨਹੀਂ ਹੈਗਾ ਤੇ ਮੈਂ ਫਿਰ ਮੇਥੀ ਪਾ ਦਿੱਤੀ, ਮੈਂ ਕਿਹਾ ਚਲੋ ਉਹਦੇ ਨਾਲ ਟੇਸਟ ਵਧੀਆ ਆ ਜਾਏਗਾ। ਤੇ ਭੜਥਾ ਆਪਣਾ ਬਿਲਕੁਲ ਹੋ ਗਿਆ ਰੈਡੀ। ਤੇ ਵੀਡੀਓ ਵਧੀਆ ਲੱਗੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ। ਲਓ ਜੀ, ਭੜਥਾ ਆਪਣਾ ਹੋ ਗਿਆ ਬਿਲਕੁਲ ਤਿਆਰ। ਤੇ ਹੁਣ ਆਪਾਂ ਬਣਾਉਣੇ ਨਾਲ ਰੋਟੀ।